Jalandhar 'ਚ ਧੜੱਲੇ ਨਾਲ ਚੱਲ ਰਿਹਾ ਦੇਹ ਵਪਾਰ। ਪ੍ਰਵਾਸੀ ਭਈਆ ਕਰ ਰਿਹਾ ਲੜਕੀਆਂ ਦਾ ਰੇਟ ਸੈੱਟ। ਸੱਤ ਸੌ 'ਚ ਮਹਿਲਾ, ਪੰਦਰਾਂ ਸੌ 'ਚ ਲੜਕੀ। ਜਲੰਧਰ ਪੁਲਿਸ ਬੈਠੀ ਅੱਖਾਂ ਬੰਦ ਕਰ। ਜਲੰਧਰ 'ਚ ਸ਼ਰੇਆਮ ਦੇਹ ਵਪਾਰ ਦਾ ਕਾਲਾ ਧੰਦਾ ਚੱਲ ਰਿਹਾ ਹੈ, ਜਿਸ 'ਚ Sting Operatiion ਸਾਡੇ ਪੱਤਰਕਾਰ ਵੱਲੋਂ ਕੀਤਾ ਗਿਆ ਹੈ, ਜਿਸ 'ਚ ਸਾਫ਼ ਖੁਲਾਸਾ ਹੋਇਆ ਕਿ ਪ੍ਰਵਾਸੀ ਭਈਆ ਮਹਿਲਾ ਤੇ ਲੜਕੀਆਂ ਦਾ ਸੌਦਾ ਕਰ ਰਿਹਾ ਹੈ। ਵੇਖੋ ਪਹਿਲਾਂ ਇਹ ਪੂਰਾ ਸਾਰਾ Sting Operatiion।
Night ਦੇ ਕਿੰਨੇ ਪੈਸੇ?
ਨਾਈਟ ਬਾਊ ਮੇਰਾ ਨਹੀਂ ਹੁੰਦਾ, ਸੌ ਜਿੰਨੇ ਮਰਜ਼ੀ ਲਗਾਓ।
ਪੰਦਰਾਂ ਸੌ ਛੋੜ।
ਹਮ, ਇਧਰ ਛੇ
ਯਾਰ, ਸੋਹਣੀ ਵੀ ਨਹੀਂ ਇਹਦੀ, ਇੰਨੀ ਸੋਹਣੀ ਵੀ ਨਹੀਂ ਇਹਦੀ ਉਹ ਤਾਂ।
ਕਿਉਂ, ਕੀ ਅਸਰ ਦੇਖਣ ਨੂੰ ਪਤਾ ਲੱਗਦਾ ਕਿ ਕੁੜੀ ਹੈ।
ਬਸ ਕੁੜੀ ਨਹੀਂ ਇਹਦੀ ਤੇਰੀ ਬੇਟੀ
ਤੇ ਬਹਿਣੀ।
ਵੀ ਯਾਰ, ਤੇਰੇ ਕਿੰਨੇ ਪੈਸੇ ਹੈ?
ਉਹ ਭਾਜੀ ਨਾਲ ਗੱਲ ਕਰੋ।
ਕਿਹੜੇ ਭਾਈ ਨਾਲ?
ਉਹ ਆਂਦਾ ਤਾਂ।
ਹਾਂਜੀ, ਹਾਂ ਬੋਲੋ। ਕੁੜੀ ਦਾ ਪੰਦਰਾਂ।
ਉਹ ਯਾਰ, ਜਾਇਆ ਜਾ ਲਾਇਆ ਅੱਗੇ, ਪਹਿਲਾਂ ਅੱਗੇ ਭੁੱਲ ਗਏ ਆਪਾਂ ਵੀ, ਘੁੰਮ ਕੇ ਆਣਾ ਪਿਆ ਸਾਨੂੰ।
ਕੁੜੀ ਦਾ ਪੰਦਰਾਂ ਸੌ ਘਰ ਨਹੀਂ ਹੋਣਾ, ਬਾਕੀ ਦਾ ਛੇ ਸੌ ਦੇ ਸਟਾਰਟ ਹੈ, ਹਜ਼ਾਰ ਅੱਠ ਸੌ ਦੀ ਹੈ।
ਨਾਈਟ ਦੇ ਕਿੰਨੇ ਪੈਸੇ?
ਨਾਈਟ ਬਾਊ ਮੇਰਾ ਨਹੀਂ ਹੁੰਦਾ, ਸੌ ਜਿੰਨੇ ਮਰਜ਼ੀ ਲਗਾਓ।
ਪੰਦਰਾਂ ਸੌ ਛੋੜ।
ਹਮ, ਇਧਰ ਛੇ
ਯਾਰ, ਸੋਹਣੀ ਵੀ ਨਹੀਂ ਇਹਦੀ, ਇੰਨੀ ਸੋਹਣੀ ਵੀ ਨਹੀਂ ਇਹਦੀ ਉਹ ਤਾਂ।
ਕਿਉਂ, ਕੀ ਅਸਰ ਦੇਖਣ ਨੂੰ ਪਤਾ ਲੱਗਦਾ ਕਿ ਕੁੜੀ ਹੈ।
ਬਸ।
ਜਿਹੜਾ ਬਿਆਨ ਦੱਸੋ ਕਿੰਨੇ ਖਰਚਾ?
ਲੰਬੇ ਪਿੰਡ ਜਾਂਦੇ ਯਾਰ, ਸੌਦਾ ਹੀ ਨਹੀਂ ਇਹਦਾ ਜੀ, ਕੋਈ ਫਾਇਦਾ ਨਹੀਂ।
ਕਿੰਨੇ ਖਰਚਾ ਮਤਲਬ ਪੰਜ ਸੌ?
ਪੰਜ ਪੰਜ ਸੌ।
ਪੰਜ ਸੌ ਕੁੜੀ ਮਿਲਦੀ ਹੈ, ਲੰਮੇ ਪਿੰਡ ਜਾਓ।
ਤਾਂ ਸੁਣਿਆ ਤੇ ਵੇਖਿਆ ਤੁਸੀਂ Sting Operatiion, ਇਹ ਜਲੰਧਰ ਦੇ ਪਿੰਡ ਦਾ ਹੈ, ਜਿੱਥੇ ਇਹ ਭਈਆ ਬਹੁਤ ਹੀ ਆਕੜ ਤੇ ਸ਼ਰੇਆਮ ਧੰਦਾ ਚਲਾ ਰਿਹਾ ਹੈ ਤੇ ਪੈਸੇ ਵੀ ਸ਼ਰੇਆਮ ਦੱਸ ਰਿਹਾ ਹੈ, ਜਿਸ 'ਚ ਸੱਤ ਸੌ ਰੇਟ ਮਹਿਲਾ ਦਾ, ਪੰਦਰਾਂ ਸੌ ਰੇਟ ਲੜਕੀ ਦਾ ਪਰ ਸ਼ਾਟ। ਤੇ ਇਹ ਸਭ ਜਲੰਧਰ ਦਿਹਾਤੀ ਪੁਲਿਸ ਦੇ ਸਾਹਮਣੇ ਚੱਲ ਰਿਹਾ ਹੈ ਤੇ ਇਸ ਸਭ 'ਚ ਸ਼ਾਇਦ ਨਿਚਲੇ ਤੋਂ ਉੱਪਰ ਤੱਕ ਕਈ ਅਫਸਰ ਵੀ ਰਲੇ ਹੋ ਸਕਦੇ ਨੇ। ਤੇ ਦਿਨੋਂ ਦਿਨ ਜਲੰਧਰ ਦੇ ਹਾਲਾਤ ਵਿਗੜਦੇ ਜਾ ਰਹੇ ਨੇ। ਕਦੀ ਬੱਸ ਸਟੈਂਡ ਦੇ ਬਾਹਰ, ਕਦੀ ਰੇਲਵੇ ਸਟੇਸ਼ਨ, ਕਦੀ ਪੀਏਪੀ ਚੌਂਕ, ਕਦੀ ਕਿਤੇ ਸ਼ਰੇਆਮ ਦੇਹ ਵਪਾਰ ਚੱਲ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੋਇਆ ਹੈ। Bureau report, Tehlka Punjabi T V. Jalandhar 'ਚ ਧੜੱਲੇ ਨਾਲ ਚੱਲ ਰਿਹਾ ਦੇਹ ਵਪਾਰ। ਪ੍ਰਵਾਸੀ ਭਈਆ ਕਰ ਰਿਹਾ ਲੜਕੀਆਂ ਦਾ ਰੇਟ ਸੈੱਟ। ਸੱਤ ਸੌ 'ਚ ਮਹਿਲਾ, ਪੰਦਰਾਂ ਸੌ 'ਚ ਲੜਕੀ। ਜਲੰਧਰ ਪੁਲਿਸ ਬੈਠੀ ਅੱਖਾਂ ਬੰਦ ਕਰ। ਜਲੰਧਰ 'ਚ ਸ਼ਰੇਆਮ ਦੇਹ ਵਪਾਰ ਦਾ ਕਾਲਾ ਧੰਦਾ ਚੱਲ ਰਿਹਾ ਹੈ, ਜਿਸ 'ਚ Sting Operatiion ਸਾਡੇ ਪੱਤਰਕਾਰ ਵੱਲੋਂ ਕੀਤਾ ਗਿਆ ਹੈ, ਜਿਸ 'ਚ ਸਾਫ਼ ਖੁਲਾਸਾ ਹੋਇਆ ਕਿ ਪ੍ਰਵਾਸੀ ਭਈਆ ਮਹਿਲਾ ਤੇ ਲੜਕੀਆਂ ਦਾ ਸੌਦਾ ਕਰ ਰਿਹਾ ਹੈ। ਵੇਖੋ ਪਹਿਲਾਂ ਇਹ ਪੂਰਾ ਸਾਰਾ Sting Operatiion।
Night ਦੇ ਕਿੰਨੇ ਪੈਸੇ?
ਨਾਈਟ ਬਾਊ ਮੇਰਾ ਨਹੀਂ ਹੁੰਦਾ, ਸੌ ਜਿੰਨੇ ਮਰਜ਼ੀ ਲਗਾਓ।
ਪੰਦਰਾਂ ਸੌ ਛੋੜ।
ਹਮ, ਇਧਰ ਛੇ
ਯਾਰ, ਸੋਹਣੀ ਵੀ ਨਹੀਂ ਇਹਦੀ, ਇੰਨੀ ਸੋਹਣੀ ਵੀ ਨਹੀਂ ਇਹਦੀ ਉਹ ਤਾਂ।
ਕਿਉਂ, ਕੀ ਅਸਰ ਦੇਖਣ ਨੂੰ ਪਤਾ ਲੱਗਦਾ ਕਿ ਕੁੜੀ ਹੈ।
ਬਸ ਕੁੜੀ ਨਹੀਂ ਇਹਦੀ ਤੇਰੀ ਬੇਟੀ
ਤੇ ਬਹਿਣੀ।
ਵੀ ਯਾਰ, ਤੇਰੇ ਕਿੰਨੇ ਪੈਸੇ ਹੈ?
ਉਹ ਭਾਜੀ ਨਾਲ ਗੱਲ ਕਰੋ।
ਕਿਹੜੇ ਭਾਈ ਨਾਲ?
ਉਹ ਆਂਦਾ ਤਾਂ।
ਹਾਂਜੀ, ਹਾਂ, ਬੋਲੋ। ਕੁੜੀ ਦਾ ਪੰਦਰਾਂ।
ਉਹ ਯਾਰ ਜਾਇਆ ਜਾਇ ਲਾਇਆ ਅੱਗੇ, ਪਹਿਲਾਂ ਅੱਗੇ ਭੁੱਲ ਗਏ ਆਪਾਂ ਵੀ, ਘੁੰਮ ਕੇ ਆਣਾ ਪਿਆ ਸਾਨੂੰ।
ਕੁੜੀ ਦਾ ਕੁੜੀ ਦਾ ਪੰਦਰਾਂ ਸੌ ਘਰ ਨਹੀਂ ਹੋਣਾ, ਬਾਕੀ ਦਾ ਛੇ ਸੌ ਦੇ ਸਟਾਰਟ ਹੈ, ਹਜ਼ਾਰ ਅੱਠ ਸੌ ਦੀ ਹੈ।
ਨਾਈਟ ਦੇ ਕਿੰਨੇ ਪੈਸੇ?
ਨੈਟ ਬਹੁ ਮੇਰਾ ਨਹੀਂ ਹੁੰਦਾ, ਸੌ ਜਿੰਨੇ ਮਰਜ਼ੀ ਲਗਾਓ।
ਪੰਦਰਾਂ ਸੌ ਛੋੜ।
ਹਮ, ਇਧਰ ਛੇ ਸੌ ਆ, ਅੱਠ ਸੌ।
ਯਾਰ ਸੋਹਣੀ ਵੀ ਨਹੀਂ ਇਹਦੀ, ਇੰਨੀ ਸੋਹਣੀ ਵੀ ਨਹੀਂ ਇਹਦੀ ਉਹ ਤਾਂ।
ਕਿਉਂ, ਕੀ ਹੈ? ਦੇਖਣ ਨੂੰ ਪਤਾ ਲੱਗਦਾ ਕਿ ਕੁੜੀ ਹੈ।
ਬਸ।
ਜਿਹੜਾ ਬਿਆਨ ਨਹੀਂ। ਦੱਸੋ ਕਿੰਨੇ ਖਰਚਾ?
ਲੰਬੇ ਪਿੰਡ ਜਾਂਦੇ ਯਾਰ, ਸੌਦਾ ਹੀ ਨਹੀਂ ਇਹਦਾ ਜੀ, ਕੋਈ ਫਾਇਦਾ ਨਹੀਂ।
ਕਿੰਨੇ ਖਰਚਾ ਮਤਲਬ? ਪੰਜ ਸੌ।
ਪੰਜ ਪੰਜ ਸੌ।
ਪੰਜ ਸੌ ਕੁੜੀ ਮਿਲਦੀ ਹੈ, ਲੰਮੇ ਪਿੰਡ ਜਾਓ।
ਤਾਂ ਸੁਣਿਆ ਤੇ ਵੇਖਿਆ ਤੁਸੀਂ Sting Operatiion ਇਹ Jalandhar ਦੇ ਪਿੰਡ ਦਾ ਹੈ, ਜਿੱਥੇ ਇਹ ਭਈਆ ਬਹੁਤ ਹੀ ਆਕੜ ਤੇ ਸ਼ਰੇਆਮ ਧੰਦਾ ਚਲਾ ਰਿਹਾ ਹੈ ਤੇ ਪੈਸੇ ਵੀ ਸ਼ਰੇਆਮ ਦੱਸ ਰਿਹਾ ਹੈ, ਜਿਸ 'ਚ ਸੱਤ ਸੌ ਰੇਟ ਮਹਿਲਾ ਦਾ, ਪੰਦਰਾਂ ਸੌ ਰੇਟ ਲੜਕੀ ਦਾ ਪਰ ਸ਼ਾਟ, ਤੇ ਇਹ ਸਭ ਜਲੰਧਰ ਦਿਹਾਤੀ ਪੁਲਿਸ ਦੇ ਸਾਹਮਣੇ ਚੱਲ ਰਿਹਾ ਹੈ। ਤੇ ਇਸ ਸਭ 'ਚ ਸ਼ਾਇਦ ਨਿਚਲੇ ਤੋਂ ਉੱਪਰ ਤੱਕ ਕਈ ਅਫਸਰ ਵੀ ਰਲੇ ਹੋ ਸਕਦੇ ਨੇ। ਤੇ ਦਿਨੋਂ ਦਿਨ ਜਲੰਧਰ ਦੇ ਹਾਲਾਤ ਵਿਗੜਦੇ ਜਾ ਰਹੇ ਨੇ। ਕਦੀ ਬੱਸ ਸਟੈਂਡ ਦੇ ਬਾਹਰ, ਕਦੀ ਰੇਲਵੇ ਸਟੇਸ਼ਨ, ਕਦੀ ਪੀਏਪੀ ਚੌਂਕ, ਕਦੀ ਕਿਤੇ ਸ਼ਰੇਆਮ ਦੇਹ ਵਪਾਰ ਚੱਲ ਰਿਹਾ ਤੇ ਪੁਲਿਸ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੋਇਆ ਹੈ। Bureau report, Tehlka Punjabi T V.